ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਅੱਜ ਆਪਾਂ ਬਾੜੀ 'ਚ ਤੋੜ ਕੇ ਲਿਆਂਦੇ ਆ ਨਿੰਬੂ ਤੇ ਨਿੰਬੂਆਂ ਦਾ ਪਾਵਾਂਗੇ ਜੀ ਅਚਾਰ। ਹਜੇ ਆਪਣੇ ਪਾ ਮਸਾਲਾ ਤਾਂ ਆਇਆ ਨਹੀਂ ਜੀ ਤੇ ਆਪਾਂ ਤੋੜ ਕੇ ਲਿਆਂਦਾ ਜੀ। ਸ਼ਾਮ ਤੱਕ ਆਪਾਂ ਮਸਾਲਾ ਮੰਗਾ ਲਾਂਗੇ ਜੀ ਅਚਾਰ ਵਾਸਤੇ। ਤੇ ਸਵੇਰ ਦਾ ਟਾਈਮ ਆ ਜੀ, ਦੁਪਹਿਰ ਨੂੰ ਆਪਾਂ, ਸਵੇਰ ਦਾ ਕੰਮ ਤਾਂ ਨਿਬੜ ਗਿਆ ਜੀ, ਦੁਪਹਿਰ ਨੂੰ ਅੱਜ ਆਪਾਂ ਬਣਾਵਾਂਗੇ ਜੀ ਕੜ੍ਹੀ। ਤੇ ਹਜੇ ਭਾਂਡੇ ਪਏ ਆ ਜੀ, ਰੋਟੀ ਪਾਣੀ ਦਾ ਹੀ ਨਿਬੜਿਆ ਜੀ। ਤੇ ਭਾਂਡੇ ਭੂੰਡੇ ਸਾਫ਼ ਕਰੀਏ ਤੇ ਨਾਲੇ ਆਪਾਂ ਧੋ ਸਮਾਰ ਕੇ ਨਿੰਬੂ ਰੱਖੀਏ। ਉਸ ਤੋਂ ਬਾਅਦ ਤਿਆਰੀ ਕਰਾਂਗੇ ਜੀ ਹੋਰ ਕੰਮਾਂ ਦੀ। ਤੇ ਇੱਧਰ ਲਈਆਂ ਸੀ ਆਪਾਂ ਮੂਲੀਆਂ ਤੇ ਲਾਲ ਟਮਾਟਰ, ਇਹਨਾਂ ਨੂੰ ਵੀ ਆਪਾਂ ਫਰਿੱਜ 'ਚ ਲਾਈਏ। ਤੇ ਸ਼ਿਮਲਾ ਮਿਰਚ ਲਈ ਸੀ ਤੇ ਮੂਲੀਆਂ ਦੇ ਆਪਾਂ ਪੱਤੇ ਤੋੜ ਕੇ ਰੱਖ ਦਾਂਗੇ ਜੀ। ਤੇ ਕੰਮ ਤਾਂ ਜੀ ਸਵੇਰ ਦੇ ਬਹੁਤ ਜ਼ਿਆਦਾ ਹੋ ਜਾਂਦੇ ਆ ਜੀ। ਤੇ ਲਓ ਜੀ, ਹੁਣ ਆਪਾਂ ਕਰੀਏ ਕੰਮ ਸ਼ੁਰੂ ਤੇ ਰਸੋਈ ਕਰ ਦਈਏ ਸਾਫ਼। ਰਸੋਈ 'ਚ ਵੀ ਪੂਰਾ ਗਾਹ ਪੈ ਰਿਹਾ ਜੀ। ਤੇ ਇਹ 'ਚ ਲਿਆਂਦੇ ਸੀ ਜੀ ਤੋੜ ਕੇ ਆਪਾਂ ਨਿੰਬੂ, ਇਹਦੇ ਵਿੱਚ ਭਰ ਲਿਆਂਦੇ ਅਸੀਂ ਤੇ ਪੂਰੀ ਫੁੱਲ ਭਰ ਗਈ ਸੀ ਜੀ ਨਿੰਬੂਆਂ ਨਾਲ। ਤੇ ਫਿਰ ਮੈਂ ਆ ਕੇ ਇਹ 'ਚ ਵੱਡੀ ਬੋਟੀ 'ਚ ਕੱਢਤੇ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਸ਼ੁਰੂ ਕੰਮ। ਕੰਮ ਕਰਕੇ ਜੀ ਮਿਲਾਂਗੇ ਆਪਾਂ ਹੁਣ ਦੁਪਹਿਰ ਨੂੰ। ਲਓ ਜੀ, ਕੰਮ ਆਪਣੇ ਸਾਰੇ ਹੋ ਗਏ ਸੀ। ਇੱਥੇ ਆਪਾਂ ਬਣਾਉਣ ਲੱਗੇ ਸੀ ਕੜ੍ਹੀ ਤੇ ਦੁਪਹਿਰ ਦਾ ਟਾਈਮ ਹੋ ਗਿਆ ਸੀ ਜੀ। ਤੇ ਹੁਣ ਆਪਾਂ ਕੜ੍ਹੀ ਬਣਾਵਾਂਗੇ ਜੀ ਚੁੱਲ੍ਹੇ ਤੇ। ਠੀਕ ਹੈ ਜੀ, ਤੇ ਇਹਦੇ ਵਿੱਚ ਨਾ ਪਾਣੀ ਸੀ ਥੋੜ੍ਹਾ ਜਿਹਾ ਤੁਸਕ ਦੇ ਵਿੱਚ। ਤੇ ਚਲੋ ਜੀ, ਹੁਣ ਆਪਾਂ ਤੇ ਅੱਗ ਬਹੁਤ ਔਖੀ ਜੀ ਬਲ ਰਹੀ ਸੀ ਜੀ ਤੇ ਥੋੜ੍ਹੀਆਂ ਜਿਹੀਆਂ ਗਿੱਲੀਆਂ ਲੱਕੜੀਆਂ
ਅੱਗ ਜੀ ਬਲ ਗਈ ਤੇ ਜਿਹੜਾ ਇਹਦੇ ਵਿੱਚ ਪਾਣੀ ਸੀ, ਛਿਣਨ ਛਿਣਨ ਹੋਣ ਲੱਗ ਗਿਆ ਜੀ। ਧਨੀਆ, ਜੀਰਾ ਪਾਤਾ ਜੀ ਤੇ ਹੁਣ ਪਾ ਦਾਂਗੇ ਜੀ ਆਪਾਂ ਮੇਥੀ ਦਾਣਾ ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਧਨੀਆ ਸਾਬਤਾ। ਤੇ ਲਸਣ ਤੇ ਅਦਰਕ ਪਾ ਦਿੰਦੇ ਹਾਂ ਜੀ। ਮਸਾਂ ਅੱਗ ਬਲੀ ਹੈ ਜੀ, ਲੱਕੜੀਆਂ ਨਾ ਗਿੱਲੀਆਂ ਸੀ ਥੋੜ੍ਹੀਆਂ ਥੋੜ੍ਹੀਆਂ, ਲਿਫਾਫੇ ਲਿਆਂਦੇ ਅੰਦਰੋਂ, ਤਾਂ ਕਰਕੇ ਅੱਗ ਬਲੀ ਹੈ, ਨਹੀਂ ਤਾਂ।
ਤੇ ਕੁਛ ਆਪਾਂ ਕੱਟ ਕੇ ਮਿਰਚਾਂ ਪਾ ਲਈਆਂ ਜੀ ਤੇ ਕੁਛ ਆਪਾਂ ਸਾਬਤੀਆਂ ਪਾ ਲਈਆਂ। ਇਹ ਆਪਣਾ ਹੈਗਾ ਜੀ ਤੇਜ਼ ਪੱਤਾ। ਤੇ ਹੁਣ ਆਪਾਂ ਹਰੀਆਂ ਮਿਰਚਾਂ ਤੇ ਪਿਆਜ਼ ਪਾ ਦਿੰਦੇ ਹਾਂ ਜੀ। ਲੋ ਜੀ, ਆਪਣੇ ਪਿਆਜ਼ ਹੁੰਦੇ ਆ ਤੇ ਆਪਾਂ ਜਿਹੜਾ ਫਾਲਤੂ ਸਮਾਨ ਆ ਉਹ ਰੱਖੇ ਹੁੰਦੇ ਆ। ਇਹ ਆਪਾਂ ਸਮਾਨ ਆਪਾਂ ਅੰਦਰ ਰੱਖੇ ਹੁੰਦੇ ਨੇ। ਪਿਆਜ਼ ਆਪਣੇ, ਲਸਣ ਐਨ ਵਧੀਆ ਹੋ ਗਿਆ ਜੀ। ਤੇ ਹੁਣ ਆਪਾਂ ਪਾ ਦਿੰਦੇ ਹਾਂ ਆਲੂ। ਲਓ ਜੀ, ਕੋਈ ਇਹਦੇ ਵਿੱਚ ਗੱਠ ਨਹੀਂ ਹੈਗੀ। ਤੇ ਹੁਣ ਪਾ ਦਿੰਦੇ ਆਪਾਂ ਬੇਸਣ ਘੋਲਿਆ ਹੋਇਆ ਜੀ। ਇੰਨਾ ਕੁ ਪਾ ਦਾਂਗੇ ਜੀ ਪਾਣੀ, ਕੜ੍ਹੀ ਜਾਏਗੀ ਕੜ੍ਹੀ।
ਲਓ ਜੀ, ਕੜ੍ਹੀ ਬਣ ਕੇ ਹੋ ਗਈ ਆਪਣੀ ਤਿਆਰ। ਤੇ ਹੁਣ ਆਪਾਂ ਥੋੜ੍ਹਾ ਜਿਹਾ ਗਰਮ ਮਸਾਲਾ ਤੇ ਸੁੱਕੀ ਹੋਈ ਮੇਥੀ, ਇਹ ਧੋਈ ਹੋਈ ਹੈ ਜੀ। ਤੇ ਲਓ ਜੀ, ਬਣ ਕੇ ਹੋ ਗਈ ਆਪਣੀ ਕੜ੍ਹੀ ਤਿਆਰ ਜੀ। ਤੇ ਆਪਾਂ ਅੰਦਰ ਰੱਖਤੇ ਚੌਲ ਜੀ। ਤੇ ਲਓ ਜੀ, ਚੌਲ ਆਪਣੇ ਬਣ ਗਏ ਜੀ ਇੱਧਰ। ਤੇ ਆਟਾ ਗੁੰਨ ਕੇ ਰੱਖ ਲਿਆ ਜੀ। ਹਰਦੀਪ ਦਾ ਡੈਡੀ ਚੌਲ ਨਹੀਂ ਖਾਂਦਾ ਗਾ, ਤੇ ਉਹਨਾਂ ਜੋਗਰ ਬਣਾਵਾਂਗੇ ਜੀ ਆਪਾਂ ਰੋਟੀ। ਤੇ ਚੌਲਾਂ ਨੂੰ ਆਪਾਂ ਬਸ ਲਾ ਦਿੰਨੇ ਆ ਤੇ ਹੁਣ ਆਪਾਂ ਰੋਟੀ ਬਣਾ ਲਾਂਗੇ ਜੀ। ਲਓ ਜੀ, ਰੋਟੀ ਖਾ ਕੇ ਆਪਾਂ ਤੇ ਬੈਠ ਗਏ ਸੀ ਬਾਹਰ। ਕੇਸੀ ਨਹਾਏ ਸੀ ਜੀ, ਪਿੰਡੇ ਤਾਂ ਆਪਾਂ ਸਵੇਰੇ ਹੀ ਨਹਾ ਲਏ ਸੀ, ਫਿਰ ਮੈਂ ਕਿਹਾ ਚਲੋ ਕੇਸੀ ਨਹਾ ਲਈਏ, ਹੁਣ ਧੁੱਪ ਆ। ਤੇ ਰੋਟੀ ਪਾਣੀ ਆਪਣਾ ਹੋ ਗਿਆ ਜੀ। ਤੇ ਹਜੇ ਭਾਂਡੇ ਸਾਫ਼ ਕਰਨੇ ਆ। ਤੇ ਮਾਣੋ ਆ ਗਈ ਸੀ ਜੀ, ਤੇ ਮਾਣੋ ਨੂੰ ਰੱਖਿਆ ਆਪਾਂ ਦੁੱਧ, ਤੇ ਇਹ ਵੀ ਧੁੱਪ ਸੇਕ ਰਹੀ ਆ ਮਾਣੋ ਬਿੱਲੀ, ਹਨਾ ਮਾਣੋ? ਤੇ ਦੁੱਧ ਪੀ ਰਹੀ ਹੈ ਜੀ।
ਤੇ ਬਿਲਕੁਲ ਵੀ ਨਹੀਂ ਡਰੀ ਜੀ ਤੇ ਮੰਜੇ ਤੇ ਚੜ੍ਹ ਗਈ ਜੀ। ਆਪਾਂ ਮੰਜੇ ਤੇ ਹੀ ਰੱਖਤਾ ਸੀ ਦੁੱਧ। ਹਜੇ ਭਾਂਡੇ ਸਾਫ਼ ਕਰਨੇ ਆ, ਰਾਖ ਕੱਢਣੀ ਆ ਤੇ ਚੁੱਲ੍ਹਾ ਸਾਫ਼ ਕਰਨਾ ਜੀ। ਤੇ ਬਸ ਜੀ ਫਿਰ ਮੈਂ ਕਿਹਾ ਚਲੋ ਨਹਾ ਕੇ ਪਹਿਲਾਂ ਆਪਾਂ ਆਰਾਮ ਕਰ ਲਈਏ ਤੇ ਨਾਲੇ ਫਿਰ ਮਾਣੋ ਨੂੰ ਆਪਾਂ ਦੁੱਧ ਪਾਤਾ। ਆ ਦੇਖੋ ਮਾਣੋ, ਮਾਣੋ ਫੋਨ ਕੰਨੀ ਝਾਕ ਦੇਖੀ ਮਾਣੋ। ਹੁਣ ਦੁੱਧ ਪੀ ਰਹੀ ਹੈ ਜੀ ਤੇ ਭੁੱਖ ਲੱਗੀ ਹੋਈ ਸੀ ਤੇ ਡੇਲੀ ਆਉਂਦੀ ਹੈ ਜੀ ਇਹ ਦੁੱਧ ਪੀਣ। ਕਈ ਵਾਰੀ ਇਹ ਰਾਤ ਨੂੰ ਆ ਜਾਂਦੀ ਹੈ। ਤੇ ਮੱਖੀਆਂ ਬਹੁਤ ਜ਼ਿਆਦਾ ਹੋਈਆਂ ਪਈਆਂ ਜੀ, ਪਤਾ ਨਹੀਂ ਤਾਂ ਧੁੱਪ ਸੇਕਣ ਆਈਆਂ ਮੱਖੀਆਂ ਵੀ। ਲਓ ਜੀ, ਇੱਥੇ ਹੋ ਗਿਆ ਸੀ ਸ਼ਾਮ ਦਾ ਟਾਈਮ। ਬੜੀਆਂ ਆਪਾਂ ਭਿਉਂ ਕੇ ਰੱਖ ਲਈਆਂ, ਆਲੂ ਕੱਟ ਕੇ ਧੋ ਕੇ ਰੱਖ ਲਏ ਤੇ ਇੱਧਰ ਆਪਣਾ ਮਸਾਲਾ ਤਿਆਰ ਕਰ ਰਹੇ ਸੀ ਜੀ। ਤੇ ਇਹਦੇ ਮਸਾਲੇ ਦੇ ਵਿੱਚ ਦੋ ਪਿਆਜ਼, ਹਰੀਆਂ ਮਿਰਚਾਂ, ਲਾਲ ਟਮਾਟਰ ਤੇ ਲਸਣ ਅਦਰਕ। ਤੇ ਵੈਸੇ ਆਪਣੇ ਕੋਲ ਕੜ੍ਹੀ ਪਈ ਸੀ ਜੀ, ਬੱਚੇ ਕਹਿੰਦੇ ਆਪਾਂ ਕੜ੍ਹੀ ਖਾਣੀ ਨਹੀਂ ਤੇ ਆਲੂ ਬੜੀਆਂ ਦੀ ਸਬਜ਼ੀ ਬਣਾ ਕੇ ਦੇ ਦਿਓ। ਤੇ ਮੈਂ ਕਿਹਾ ਚਲੋ ਸਵੇਰੇ ਕੰਮ ਆ ਜਾਏਗੀ ਜੀ ਕੜ੍ਹੀ ਤਾਂ ਆਪਣੇ। ਤੇ ਆਪਾਂ ਹੁਣ ਸਬਜ਼ੀ ਬਣਾ ਰਹੇ ਸੀ ਜੀ ਆਲੂ ਬੜੀਆਂ ਦੀ ਤੇ ਚੰਗੀ ਤਰ੍ਹਾਂ ਮਸਾਲਾ ਭੁੰਨ ਲਾਂਗੇ ਤੇ ਫਿਰ ਉਸ ਤੋਂ ਬਾਅਦ ਗੁੰਨਾਂਗੇ ਜੀ ਆਪਾਂ ਆਟਾ। ਪਹਿਲਾਂ ਆਪਾਂ ਸਬਜ਼ੀ ਨੂੰ ਤੜਕ ਦਈਏ ਜੀ ਤੇ ਆਪਾਂ ਨੂੰ ਗੈਸ ਘੱਟ ਕਰਨਾ ਪਵੇਗਾ। ਤੇ ਸਿੱਟੇ ਜੇ ਆਈ ਲੱਗੀ ਜਾਣਾ ਜੀ ਬਾਹਰ। ਤੇ ਥੋੜ੍ਹਾ ਜਿਹਾ ਆਪਾਂ ਪਾਣੀ ਪਾਤਾ ਸੀ, ਚੰਗੀ ਤਰ੍ਹਾਂ ਮਸਾਲਾ ਭੁੰਨਿਆ ਜਾਏਗਾ। ਤੇ ਦੁਪਹਿਰੇ ਆਪਾਂ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਕੜ੍ਹੀ ਬਣਾਈ ਸੀ ਤੇ ਕੜ੍ਹੀ ਨਾਲ ਹੀ ਸਰ ਜਾਂਦਾ ਜੀ। ਬੱਚੇ ਕਹਿੰਦੇ ਆਪਾਂ ਖਾਣੀ ਨਹੀਂ ਤੇ ਸਬਜ਼ੀ ਬਣਾ ਕੇ ਦਿਓ, ਸਬਜ਼ੀ ਬਣਾ ਕੇ ਦਿਓ। ਫਿਰ ਆਪਾਂ ਹੁਣ ਸਬਜ਼ੀ ਆਲੂ ਬੜੀਆਂ ਬਣਾ ਲਾਂਗੇ। ਤੇ ਭਿਉਂ ਲਈਆਂ ਸੀ ਜੀ, ਇਹ ਬੜੀਆਂ ਹੈਗੀਆਂ ਛੋਟੀਆਂ। ਤੇ ਲਓ ਜੀ, ਆਪਾਂ ਉਸ ਤੋਂ ਬਾਅਦ ਆਟਾ ਊਟਾ ਗੁੰਨਣਾ ਜੀ। ਤੇ ਇੱਥੇ ਕਰਦੇ ਆਪਾਂ ਵੀਡੀਓ the and. ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ ਜੀ ਤੇ ਰੱਬ ਰਾਖਾ ਜੀ।